ਮੈਂ ਕੂਕਾ ਲਹਿਰ ਪੜ੍ਹੀ, ਮੈਂ ਗਦਰ ਲਹਿਰ ਪੜ੍ਹੀ, ਮੈਂ ਬੱਬਰ ਅਕਾਲੀ ਲਹਿਰ ਪੜ੍ਹੀ, ਮੈਂ ਭਗਤ ਸਰਾਭਿਆਂ ਨੂੰ ਪੜ੍ਹਿਆ। ਛੇ ਮੇਰੀਆਂ MA ਕੀਤੀਆਂ ਹੋਈਆਂ, PhD ਕਰ ਰਿਹਾ ਮੈਂ। ਜਦੋਂ ਵਿਆਹ ਦੇ ਵਿੱਚ ਅਖੀਰ 'ਚ ਤੁਸੀਂ ਕਹਿੰਦੇ ਹੋ ਕਿ ਤੁਸੀਂ ਹੁਣ ਸਾਰੇ ਪਾਸੇ ਹੋ ਜਾਓ, ਪਰਿਵਾਰ ਵਾਲੇ ਨੱਚਣਗੇ। ਕੌਣ ਨੱਚਦਾ ਹੈ? ਪਿਓ ਦੇ ਨਾਲ ਧੀ ਨੱਚਦਾ ਹੈ, ਸਹੁਰੇ ਦੇ ਨਾਲ ਨੂੰਹ ਨੱਚਦੀ ਹੈ, ਸਕਾ ਭੈਣ ਤੇ ਭਰਾ ਨੱਚਦੇ ਆ। ਤੇ ਫਿਰ ਗੀਤ ਕੀ ਵੱਜਦਾ ਹੈ ਕਿ 16ਵਾਂ ਵੀ ਟੱਪਿਆ, 17ਵਾਂ ਵੀ ਟੱਪਿਆ, 18ਵੇਂ 'ਚ ਮੁੰਡਾ ਬਦਨਾਮ ਹੋ ਗਿਆ। ਮੈਂ ਇੱਕ ਬੱਸ ਦੇ ਵਿੱਚ ਗਿਆ, ਉਹਦੇ 'ਚ ਗੀਤ ਵੱਜਦਾ ਸੀ, "ਨੀ ਅਸੀਂ ਤੇਰੇ ਅੱਜ ਯਾਰ ਗਿਣੇ, ਸਾਡੇ ਸਣੇ 17।" ਓਏ ਪੰਜਾਬੀਓ, ਓਏ ਸ਼ਰਮ ਕਰੋ ਓਏ, ਓਏ ਹੋਸ਼ ਕਰ ਲਓ। ਉਹ ਕਿਹੜੇ ਪੰਜਾਬ ਦੀ ਧੀ ਭੈਣ ਦੇ, ਸਾਡੀਆਂ ਧੀਆਂ ਭੈਣਾਂ ਦੇ 17-17 ਯਾਰ ਹੋਣੇ ਚਾਹੀਦੇ ਆ? 13 ਜਨਵਰੀ ਨੂੰ ਮੁਕਤਸਰ ਮਾਘੀ ਦੇ ਮੇਲੇ ਤੇ ਨਹਾਇਆ ਜਾ ਕੇ? ਕਦੇ ਕਿਸੇ ਆਪਣੀ ਧੀ ਨੂੰ ਦੱਸਿਆ ਕਿ ਮਾਈ ਭਾਗੋ ਦਾ ਇਤਿਹਾਸ ਕੀ ਹੈ? ਕਦੇ 40 ਮੁਕਤਿਆਂ ਦਾ ਇਤਿਹਾਸ ਪੜ੍ਹ ਕੇ ਦੱਸਿਆ? ਨਹੀਂ ਦੱਸੋਗੇ, ਗੁੱਸਾ ਨਾ ਕਰਿਓ, ਕਿਉਂਕਿ ਸਾਨੂੰ ਆਪਣੇ ਆਪ ਨੂੰ ਪਤਾ ਨਹੀਂ ਹੈ ਕਿ ਉਹਨਾਂ ਦਾ ਇਤਿਹਾਸ ਕੀ ਹੈ। ਉਹਨੂੰ ਕਿਹਾ, "ਜ਼ਬਾਹ ਕਰ ਆਪਣੇ ਪੁੱਤ ਨੂੰ।" ਬਾਬਾ ਬੰਦਾ ਸਿੰਘ ਬਹਾਦਰ ਨੇ ਜਵਾਬ ਦਿੱਤਾ, "ਮੁਗਲ ਬਾਦਸ਼ਾਹ, ਅੱਜ ਮੇਰੀ ਗੋਦੀ ਦੇ ਵਿੱਚ ਮੇਰਾ ਆਪ ਦਾ ਪੁੱਤ ਬੈਠਾ ਹੈ, ਜੇ ਮੇਰੀ ਗੋਦੀ 'ਚ ਕਿਤੇ ਤੇਰਾ ਪੁੱਤ ਵੀ ਬੈਠਾ ਹੁੰਦਾ ਤਾਂ ਵੀ ਮੈਨੂੰ ਜ਼ਬਾਹ ਨਾ ਕਰਦਾ। ਇਹ ਪੰਜਾਬ ਦਾ ਵਿਰਸਾ ਹੈ। ਐਵੇਂ ਨਹੀਂ ਮਿਟਾਈਆਂ ਜਾ ਰਹੀਆਂ ਨਿਸ਼ਾਨੀਆਂ, ਐਵੇਂ ਨਹੀਂ ਜਲਿਆਂਵਾਲੇ ਬਾਗ ਦੇ ਵਿੱਚੋਂ ਗੋਲੀਆਂ ਦੇ ਨਿਸ਼ਾਨ ਮਿਟਾਏ ਜਾ ਰਹੇ ਨੇ, ਉਹਨੂੰ ਸੈਰਗਾਹ ਬਣਾਇਆ ਜਾ ਰਿਹਾ ਹੈ। ਇਸ ਕਰਕੇ ਕਿ ਤੁਹਾਡੀਆਂ ਧੀਆਂ ਪੁੱਤ ਜਾਣ ਉੱਥੇ, ਬਾਹਾਂ 'ਚ ਬਾਹਾਂ ਪਾ ਕੇ ਮੁੰਡੇ ਕੁੜੀਆਂ ਘੁੰਮਣ, ਉਹ 2 ਰੁਪਈਏ ਦਾ ਖਿੱਲਾਂ ਜਿਹੜੀਆਂ ਉਹਨੂੰ ਪੌਪਕਾਰਨ ਕਹਿ ਕੇ ਉਹ 150 ਰੁਪਈਏ ਦੇ ਖਰੀਦਣ, ਉੱਥੇ ਗੇੜੇ ਦੇ ਸ਼ੇੜੇ ਦੇ ਕੇ ਆ ਜਾਣ, ਉਹ ਕੰਧਾਂ ਵੱਲ ਝਾਤੀ ਨਾ ਮਾਰਨ ਕਿ ਅੱਜ ਵੀ ਡਾਇਰ ਤੇ ਓਡਵਾਇਰ ਜਿਉਂਦਾ ਹੈ। ਹੁਣ ਜਿਹੜਾ ਚਿੱਟਾ ਦਿੰਦੇ ਆ, ਵੇਚਦੇ ਆ, ਖਾਂਦੇ ਆ, ਉਹ ਐਂ ਤਾਂ ਹੈ ਨਹੀਂਗਾ। ਸਿਸਟਮ ਨੂੰ ਸਾਰਾ ਕੁਝ ਪਤਾ ਹੈ। ਇਹ ਭੁਲੇਖਾ ਸਾਡਾ। ਪੰਜਾਬ ਦੀ ਧਰਤੀ ਤੇ ਜਦੋਂ ਖਾੜਕੂਵਾਦ ਚੱਲਿਆ, 25,000 ਮਾਵਾਂ ਦੇ ਪੁੱਤ ਮਾਰੇ ਗਏ ਆ, 25,000। ਤੇ ਸਰਕਾਰੀ ਅੰਕੜੇ ਆ ਕਿ 2022 ਤੱਕ 59,000 ਮਾਵਾਂ ਦੇ ਧੀ ਤੇ ਪੁੱਤ ਨਸ਼ੇ ਦੀ, ਚਿੱਟੇ ਦੀ ਭੇਂਟ ਚੜ੍ਹ ਚੁੱਕੇ ਆ। ਜਿਹੜੇ ਗੈਰ ਸਰਕਾਰੀ ਅੰਕੜੇ ਹੋਣਗੇ, ਪਤਾ ਨਹੀਂ ਕਿੰਨੇ ਕੁ ਹੋਣਗੇ। ਜਦੋਂ ਤੁਹਾਡੇ ਨਾਲ ਇਹ ਗੱਲ ਸਾਂਝੀ ਕਰ ਰਹੇ ਹਾਂ ਅੱਜ, ਜਦੋਂ ਨਾਟਕਾਂ ਨੂੰ ਕਰਨ ਬਾਰੇ ਵਿਉਂਤਬੰਦੀ ਬਣਾਈ ਜਾ ਰਹੀ ਸੀ, ਤਾਂ ਸਾਨੂੰ ਐਂ ਲੱਗਿਆ ਕਿ ਮੈਂ ਗੱਲ ਕੀਤੀ ਕਿ ਅਸੀਂ ਆਹ ਨਾਟਕ ਨੇ ਸਾਡੇ ਕੋਲੇ, ਦੱਸੋ ਕਿਹੜੇ ਨਾਟਕ ਕਰੀਏ। ਤਾਂ ਸਭ ਤੋਂ ਪਹਿਲਾਂ ਨਾਟਕ ਜਿਹੜਾ ਉਹ ਨਸ਼ਿਆਂ ਦੇ ਖਿਲਾਫ ਜਾਂ ਨਸ਼ਿਆਂ ਤੇ ਆਧਾਰਿਤ ਜਿਹੜਾ ਨਾਟਕ ਹੈ, ਉਹਦੇ ਲਈ ਸਹਿਮਤੀ ਬਣੀ।
ਔਰ ਇਸ ਗੱਲ ਦਾ ਸਾਨੂੰ ਥੋੜ੍ਹਾ ਜਿਹੀ ਹੈਰਾਨੀ ਵੀ ਹੋਈ। ਵੈਸੇ ਹੈਰਾਨੀ ਹੋਣ ਵਾਲੀ ਕੋਈ ਐਡੀ ਵੱਡੀ ਗੱਲ ਨਹੀਂ ਸੀ, ਕਿਉਂਕਿ ਪੂਰਾ ਪੰਜਾਬ ਅੱਜ ਉਸ ਗ੍ਰਿਫਤ ਦੇ ਵਿੱਚ ਆ ਚੁੱਕਿਆ ਹੈ। ਸਾਡੇ ਮਾਲਵੇ ਦੇ ਖੇਤਰ ਦੇ ਵਿੱਚ ਬੜੇ ਮਾਵਾਂ ਦੇ ਪੁੱਤ ਮਰੇ ਨੇ, ਬਹੁਤ ਸਾਰਾ ਸੰਤਾਪ ਅਸੀਂ ਉਸ ਧਰਤੀ ਤੇ ਹੰਢਾ ਰਹੇ ਹਾਂ। ਮੈਂ ਲੁਧਿਆਣੇ ਜ਼ਿਲ੍ਹੇ ਦੇ ਨਾਲ ਸੰਬੰਧਿਤ ਹਾਂ। ਲੁਧਿਆਣੇ ਜ਼ਿਲ੍ਹੇ ਦੇ ਵਿੱਚ ਬਿਲਕੁਲ ਜਿੱਥੇ ਸਤਲੁਜ ਦਰਿਆ ਵਗਦਾ ਹੈ, ਤਾਂ ਉਸ ਦਰਿਆ ਦੇ ਕੰਢੇ ਕੰਢੇ ਤੇ ਜਿਸ ਕਿਸਮ ਦਾ ਚਿੱਟੇ ਦਾ ਹੜ੍ਹ ਵਗਿਆ ਹੈ, ਜਿਸ ਕਿਸਮ ਦੀਆਂ ਤਸਵੀਰਾਂ ਹਰ ਰੋਜ਼ ਸਾਨੂੰ ਦੇਖਣ ਨੂੰ ਮਿਲਦੀਆਂ ਨੇ, ਤਾਂ ਕਈ ਵਾਰ ਇਹ ਸਾਡੇ ਮਨਾਂ ਦੇ ਵਿੱਚ ਇੱਕ ਤੌਖਲਾ ਵੀ ਜਾਗਦਾ ਹੈ, ਦਰਦ ਵੀ ਹੁੰਦਾ ਹੈ, ਤਕਲੀਫ ਵੀ ਹੁੰਦੀ ਹੈ ਕਿ ਪੰਜਾਬ ਦੀ ਧਰਤੀ ਦੀ ਨੌਜਵਾਨੀ ਕਿੱਧਰ ਨੂੰ ਜਾ ਰਹੀ ਹੈ। ਔਰ ਇਹ ਗੱਲ ਜਦੋਂ ਅਸੀਂ ਆਪਣੇ ਇਸ ਨਾਟਕ ਰਾਹੀਂ ਤੁਹਾਡੇ ਨਾਲ ਉਹ ਪੰਜਾਬ ਦੀ ਧਰਤੀ ਦਾ ਦਰਦ ਸਾਂਝਾ ਕਰਨਾ ਹੈ, ਤਾਂ ਅਸੀਂ ਕੁਝ ਸਵਾਲ ਵੀ ਸਾਂਝੇ ਕਰਨੇ ਆ ਤੇ ਕੁਝ ਫਿਕਰ ਵੀ ਤੁਹਾਡੇ ਨਾਲ ਸਾਂਝੇ ਕਰਨ ਆਏ ਹਾਂ। ਮੈਂ ਦੱਸ ਦਵਾਂ ਕਿ ਅਸੀਂ ਨਾਟਕ ਤਾਂ ਤੁਹਾਡੇ ਕੋਲੇ ਪੇਸ਼ ਕਰਦੇ ਹਾਂ, ਪਰ ਅਸੀਂ ਕਿੱਤੇ ਵਜੋਂ ਕੋਈ ਨਾਟਕਕਾਰ ਨਹੀਂ ਹਾਂ। ਸਾਡਾ ਕਿੱਤਾ ਇਹ ਨਹੀਂ ਹੈ ਕਿ ਅਸੀਂ ਇਹਦੇ ਤੋਂ ਆਪਣੀ ਰੋਜੀ ਰੋਟੀ ਚਲਾਉਂਦੇ ਹਾਂ। ਖਰਚੇ ਵਰਚੇ ਹੈ ਸਾਡੇ, ਕੁਝ ਬੱਚੇ ਸਾਡੇ ਜਿਹੜਾ ਕੁੱਲ ਵਕਤੀ ਇਹੀ ਕੰਮ ਕਰਦੇ ਨੇ, ਪਰ ਅਸੀਂ ਬਹੁਤੇ ਕੋਈ ਸਕੂਲ ਦੇ ਵਿੱਚ ਅਧਿਆਪਕ ਆ, ਮੈਂ ਸਰਕਾਰੀ ਸਕੂਲ ਦੇ ਵਿੱਚ ਬਤੌਰ ਮੁੱਖ ਅਧਿਆਪਕ ਕੰਮ ਕਰਦਾ। ਕੋਈ ਸਾਡੇ ਕਾਲਜਾਂ 'ਚ ਪੜ੍ਹਦੇ ਆ, ਸਕੂਲਾਂ 'ਚ ਪੜ੍ਹਨ ਵਾਲੇ ਬੱਚੇ ਆ। ਫਿਰ ਤੁਹਾਡਾ ਸਵਾਲ ਹੋ ਸਕਦਾ ਹੈ ਕਿ ਤੁਸੀਂ ਤਾਂ ਕਹਿੰਦੇ ਹੋ ਪੈਸੇ ਲਈ ਕੰਮ ਨਹੀਂ ਕਰਦੇ, ਫਿਰ ਇੱਥੇ ਕਾਹਦੇ ਲਈ ਤੁਰੇ ਫਿਰਦੇ ਹੋ, ਕਿਉਂ ਆਏ ਹੋ? ਇਹ ਸਵਾਲ ਵਾਜਬ ਹੈ, ਪਰ ਇੱਥੇ ਇਸ ਕਰਕੇ ਤੁਰੇ ਫਿਰਦੇ ਹਾਂ, ਇਸ ਕਰਕੇ ਆਏ ਹਾਂ ਕਿ ਪੰਜਾਬ ਦੀ ਧਰਤੀ ਦੇ ਜਾਇਓ, ਬਾਬੇ ਨਾਨਕ ਦੇ ਵਾਰਸੋ, ਜਿਹੜਾ ਸੁਪਨਾ ਬਾਬੇ ਨਾਨਕ ਨੇ ਜਿਸ ਸਮਾਜ ਦਾ ਸਿਰਜਿਆ ਸੀ, ਉਹ ਸਮਾਜ ਸਿਰਜਿਆ ਨਹੀਂ ਗਿਆ। ਜਿਸ ਸਮਾਜ ਦੀ ਕਲਪਨਾ ਗੁਰੂ ਗੋਬਿੰਦ ਸਿੰਘ ਜੀ ਨੇ ਕੀਤੀ ਸੀ, ਉਹ ਸਮਾਜ ਸਿਰਜਿਆ ਨਹੀਂ ਗਿਆ। ਤੇ ਫੇਰ ਕਮੀ ਕਿੱਥੇ ਆ, ਕਮਜ਼ੋਰੀ ਕਿੱਥੇ ਆ, ਇਹਦੇ ਤੇ ਸਾਨੂੰ ਸੋਚਣਾ ਤੇ ਵਿਚਾਰਨਾ ਪਊਗਾ। ਮੈਂ ਇੱਕ ਗੱਲ ਆਮ ਤੌਰ ਤੇ ਸਟੇਜ ਦੇ ਉੱਤੋਂ ਇਹ ਕਈ 2-3 ਸਾਲਾਂ ਤੋਂ ਕਹਿਣੀ ਸ਼ੁਰੂ ਕੀਤੀ ਹੈ, ਉਹ ਇਸ ਕਰਕੇ ਕਿਉਂਕਿ ਮੇਰੇ ਵੀ ਕੁਝ ਗਿਲੇ ਤੇ ਸ਼ਿਕਵੇ ਨੇ, ਜਿਵੇਂ ਪੰਜਾਬ ਦੇ ਬਹੁਤ ਸਾਰੇ ਉਹਨਾਂ ਚਿੰਤਤ ਤੇ ਚਿੰਤਕ ਲੋਕਾਂ ਦੇ ਨੇ। ਮੈਂ ਤੁਹਾਡੇ ਕੋਲ ਇਸ ਥਾਂ ਤੇ ਖੜ੍ਹਾ, ਜਿਹੜਾ ਨਾਟਕ ਪੇਸ਼ ਕਰਨਾ ਹੈ, ਮੈਂ 2012 ਵਿੱਚ ਲਿਖਿਆ ਹੈ ਔਰ ਮੈਂ ਸਕੂਲ ਦੇ ਵਿੱਚ ਪੜ੍ਹਾਉਣਾ ਹੈ, ਛੇ ਮੇਰੀਆਂ ਐਮਏ ਕੀਤੀਆਂ ਹੋਈਆਂ, ਪੀਐਚਡੀ ਕਰ ਰਿਹਾ ਮੈਂ। ਤੇ ਫੇਰ ਔਰ ਮੈਂ ਤੁਹਾਨੂੰ ਦੱਸ ਦਵਾਂ ਕਿ ਮੈਂ ਜੰਮਣ ਪੱਖੀਓਂ ਪੰਜਾਬੀ ਨਹੀਂ ਹੈ, ਪੰਜਾਬੀ ਮੇਰੀ ਮਾਂ ਬੋਲੀ ਨਹੀਂ ਹੈ। ਪੰਜਾਬ ਦੇ ਵਿੱਚ ਜੰਮ ਕੇ ਮੈਂ ਪੰਜਾਬੀ ਮਾਂ ਦਾ ਦੁੱਧ ਨਹੀਂ ਪੀਤਾ। ਪਰ ਮੈਂ ਤੁਹਾਡੇ ਸਾਹਮਣੇ ਇਹ ਗੱਲ ਕਿਉਂ ਕਰ ਰਿਹਾ? ਮੈਂ ਲੁਧਿਆਣੇ ਡਿਗਰੀ ਕਰਨ ਆਇਆ ਸੀ ਕਾਲਜ ਦੇ ਵਿੱਚ ਟੈਕਸਟਾਈਲ ਦੀ, ਤੇ ਇੱਕ ਬੱਸ ਦਾ ਬੋਰਡ ਮੇਰੇ ਤੋਂ ਪੜ੍ਹਿਆ ਨਹੀਂ ਗਿਆ। ਮੇਰੇ ਹੱਥ 'ਚ ਕਿਤਾਬਾਂ ਫੜੀਆਂ ਸੀ। ਮੈਂ ਬੱਸ ਵਾਲੇ ਨੂੰ ਪੁੱਛਿਆ ਕਿ ਬੱਸ ਕਿੱਥੇ ਜਾਣੀ ਆ। ਬੱਸ ਦੇ ਲਾਗੇ ਇੱਕ ਬਜ਼ੁਰਗ ਬੈਠਾ ਤੇ ਉਹ ਮੈਨੂੰ ਕਹਿੰਦਾ, "ਜਵਾਨਾ, ਤੂੰ ਮੇਰੇ ਨਾਲ ਚਹੇਡਾਂ ਕਰਦਾ? ਹੱਥ 'ਚ ਤੇਰੇ ਕਿਤਾਬਾਂ ਫੜੀਆਂ, ਪੜ੍ਹਿਆ ਲਿਖਿਆ ਤੂੰ ਲੱਗਦਾ ਹੈ, ਤੇ ਫੇਰ ਮੇਰੇ ਤੋਂ ਪੁੱਛ ਰਿਹਾ ਕਿ ਬੱਸ ਕਿੱਥੋਂ ਜਾਣੀ ਆ।"
ਮੈਨੂੰ ਇਹ ਨਹੀਂ ਸੀ ਪਤਾ ਕਿ ਚਹੇਡਾਂ ਸ਼ਬਦ ਦਾ ਅਰਥ ਕੀ ਹੁੰਦਾ ਹੈ, ਪਰ ਮੈਨੂੰ ਇਹ ਜ਼ਰੂਰ ਲੱਗਿਆ ਕਿ ਬਾਬੇ ਨੇ ਤਾਅਨਾ ਮਾਰਿਆ, ਕੋਈ ਬੇਇੱਜ਼ਤੀ ਕੀਤੀ ਹੈ। ਮੈਂ ਕਾਲਜ ਜਾਣ ਤੱਕ ਫੈਸਲਾ ਕਰ ਲਿਆ ਕਿ ਪੰਜਾਬ 'ਚ ਨਹੀਂ ਰਹਿਣਾ। ਪਰ ਜਦੋਂ ਕਾਲਜ ਤੋਂ ਵਾਪਸ ਆਇਆ, ਸਾਡਾ ਰਾਹ ਜਿਹੜਾ ਸੀ ਉਹ ਇੱਕ ਬੁੱਕਸ ਮਾਰਕੀਟ ਦੇ ਵਿੱਚੋਂ ਲੰਘਦਾ ਸੀ, ਕਿਤਾਬਾਂ ਦੀ ਮਾਰਕੀਟ ਦੇ ਵਿੱਚ, ਚੌੜਾ ਬਾਜ਼ਾਰ ਲੁਧਿਆਣਾ। ਮੈਂ ਫੈਸਲਾ ਕੀਤਾ ਕਿ ਭੱਜਣਾ ਨਹੀਂ ਹੈ। ਉਸ ਬੁੱਕਸ ਮਾਰਕੀਟ ਦੇ ਵਿੱਚੋਂ ਇੱਕ ਕਿਤਾਬ ਘਰ ਤੋਂ ਇੱਕ ਕਿਤਾਬ ਖਰੀਦੀ, ਪੰਜਾਬੀ ਦਾ ਕਾਇਦਾ ਖਰੀਦਿਆ, ਊੜਾ ਐੜਾ ਈੜੀ ਸੱਸਾ ਹਾਹਾ ਸਿੱਖਿਆ। ਤੇ ਸਿੱਖਣ ਤੋਂ ਬਾਅਦ ਮੈਨੂੰ ਪਤਾ ਲੱਗਿਆ ਕਿ ਪੰਜਾਬੀ ਕੋਈ ਬਹੁਤੀ, ਮੈਨੂੰ ਅਹਿਸਾਸ ਹੋਇਆ ਕਿ ਪੰਜਾਬੀ ਦਾ ਜਿੱਡਾ ਵੱਡਾ ਅਮੀਰ ਵਿਰਸਾ ਹੈ, ਜਿੰਨਾ ਕੁਝ ਪੰਜਾਬ ਦੀ ਧਰਤੀ ਤੇ ਹੈ। ਮੈਂ ਪੰਜਾਬੀ ਸਿੱਖਣ ਤੋਂ ਬਾਅਦ ਬਾਬੇ ਨਾਨਕ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਤੱਕ ਦਾ ਇਤਿਹਾਸ ਪੜ੍ਹਿਆ। ਮੈਂ ਕੂਕਾ ਲਹਿਰ ਪੜ੍ਹੀ, ਮੈਂ ਗਦਰ ਲਹਿਰ ਪੜ੍ਹੀ, ਮੈਂ ਬੱਬਰ ਅਕਾਲੀ ਲਹਿਰ ਪੜ੍ਹੀ, ਮੈਂ ਭਗਤ ਸਰਾਭਿਆਂ ਨੂੰ ਪੜ੍ਹਿਆ। ਤੇ ਫੇਰ ਭਗਤ ਸਰਾਭਿਆਂ ਨੂੰ ਪੜ੍ਹ ਕੇ ਮੈਂ ਪੰਜਾਬ ਦੇ ਵਿੱਚ ਹੀ ਰਹਿ ਗਿਆ। 5-6 ਐਮਏ ਕੀਤੀਆਂ, ਮੈਂ ਤੁਹਾਨੂੰ ਦੱਸਿਆ, ਮੈਂ ਗਵਰਨਮੈਂਟ ਜੌਬ ਦੇ ਵਿੱਚ ਆਇਆ। ਤੇ ਫੇਰ ਮੇਰਾ ਇੱਕ ਗਿਲਾ ਤੇ ਸ਼ਿਕਵਾ ਇਹ ਹੈ ਕਿ ਪੰਜਾਬ ਦੀ ਧਰਤੀ ਦੇ ਜਾਇਓ, ਜੇ ਮੈਂ ਪੰਜਾਬ ਤੋਂ ਬਾਹਰੋਂ ਆ ਕੇ ਪੰਜਾਬ ਦੇ ਅਮੀਰ ਵਿਰਸੇ ਨੂੰ ਪੜ੍ਹ ਸਕਦਾ ਤੇ ਸਮਝ ਸਕਦਾ, ਤਾਂ ਫਿਰ ਬਾਬੇ ਨਾਨਕ ਦੇ ਵਾਰਸੋ, ਤੁਹਾਡੇ ਹੱਥਾਂ ਦੇ ਉੱਤੇ, ਤੁਹਾਡੀਆਂ ਤਲੀਆਂ ਦੇ ਉੱਤੇ ਚਿੱਟਾ ਕਿਹਨੇ ਟਿਕਾਇਆ? ਤੁਸੀਂ ਕਿਉਂ ਨਹੀਂ ਪੜ੍ਹ ਸਕੇ? ਤੁਸੀਂ ਕਿਉਂ ਨਹੀਂ ਸਮਝ ਸਕੇ ਇਸ ਅਮੀਰ ਵਿਰਸੇ ਨੂੰ? ਤੁਹਾਡੇ ਕੰਨਾਂ ਦੇ ਵਿੱਚ, ਤੁਹਾਡੇ ਧੀਆਂ ਪੁੱਤਰਾਂ ਦੇ ਕੰਨਾਂ ਦੇ ਵਿੱਚ ਲੱਗੀਆਂ ਟੂਟੀਆਂ, ਇਹਨਾਂ ਦਾ ਜ਼ਿੰਮੇਵਾਰ ਕੌਣ ਹੈ? ਇਹਨਾਂ ਟੂਟੀਆਂ ਦੇ ਵਿੱਚ ਜਿਹੜਾ ਕੁਝ ਵੱਜਦਾ ਹੈ ਤੇ ਜਿਹੜਾ ਕੁਝ ਇਹ ਸੁਣਦੇ ਆ, ਇਹ ਕਦੇ ਕਿਸੇ ਨੇ ਵੇਖਿਆ, ਚੈੱਕ ਕੀਤਾ ਹੈ? ਨਹੀਂ ਕੀਤਾ। ਤੇ ਅਸੀਂ ਕਿੱਥੇ ਤੱਕ ਸਮਝ ਗਏ ਹਾਂ, ਅਸੀਂ ਕਿੱਥੇ ਤੱਕ ਸਿੱਖੀ ਨੂੰ ਸੀਮਿਤ ਕਰ ਦਿੱਤਾ ਹੈ ਕਿ ਤੁਸੀਂ 26, 27, 28 ਦਸੰਬਰ ਨੂੰ ਜਾਇਓ ਸਰਹੰਦ ਸਾਹਿਬ, ਮੇਲਾ ਦੇਖਣ ਜਾਂਦੇ ਆ, ਮੇਲੇ ਬਣ ਗਏ ਐ, ਮੇਲੇ ਗੇਲੇ ਬਣ ਗਏ ਐ। ਸਰਹੰਦ ਦੀ ਕੰਧ ਢਾਹ ਦਿੱਤੀ ਗਈ ਹੈ, ਉਹਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਅਸੀਂ ਮੇਲਾ ਵੇਖ ਕੇ ਵਾਪਸ ਆ ਗਏ, ਕਦੇ ਆਪਣੇ ਧੀਆਂ ਪੁੱਤਾਂ ਨੂੰ ਦੱਸਿਆ ਨਹੀਂ ਕਿ ਚਾਰ ਸਾਹਿਬਜ਼ਾਦਿਆਂ ਦਾ ਇਤਿਹਾਸ ਕੀ ਹੈ। ਅਸੀਂ 13 ਜਨਵਰੀ ਨੂੰ ਮੁਕਤਸਰ ਮਾਘੀ ਦੇ ਮੇਲੇ ਤੇ ਨਹਾਇਆ ਜਾ ਕੇ, ਕਦੇ ਕਿਸੇ ਆਪਣੀ ਧੀ ਨੂੰ ਦੱਸਿਆ ਕਿ ਮਾਈ ਭਾਗੋ ਦਾ ਇਤਿਹਾਸ ਕੀ ਹੈ? ਕਦੇ 40 ਮੁਕਤਿਆਂ ਦਾ ਇਤਿਹਾਸ ਪੜ੍ਹ ਕੇ ਦੱਸਿਆ? ਨਹੀਂ ਦੱਸੋਗੇ, ਗੁੱਸਾ ਨਾ ਕਰਿਓ, ਕਿਉਂਕਿ ਸਾਨੂੰ ਆਪਣੇ ਆਪ ਨੂੰ ਪਤਾ ਨਹੀਂ ਹੈ ਕਿ ਉਹਨਾਂ ਦਾ ਇਤਿਹਾਸ ਕੀ ਹੈ। ਸਾਡਾ ਸੱਭਿਆਚਾਰ ਕਿੱਥੇ ਚਲਾ ਗਿਆ ਹੈ? ਅਸੀਂ ਪੰਜਾਬੀ ਜਿਹੜੇ ਆਪਣੇ ਆਪ ਨੂੰ ਵੱਡੇ ਅਣਖ ਵਾਲੇ ਕਹਿੰਦੇ ਆ, ਜਦੋਂ ਵਿਆਹ ਸ਼ਾਦੀਆਂ ਦੇ ਵਿੱਚ ਉਹ ਅਰਧ ਨੰਗੇ ਜਿਸਮਾਂ ਦੀਆਂ ਕੁੜੀਆਂ ਇਹਨਾਂ ਸਟੇਜਾਂ ਤੇ ਨੱਚਦੀਆਂ ਆਪਣਾ ਢਿੱਡ ਪਾਲਣ ਲਈ, ਮੈਂ ਬੜੇ ਬੇਬਾਕੀ ਨਾਲ ਤੇ ਦਾਅਵੇ ਨਾਲ ਕਹਿਣਾ ਕਿ ਅਸੀਂ ਉਸ ਆਰਕੈਸਟਰਾ ਕਲਚਰ ਦੇ ਨਾਲ ਸਹਿਮਤ ਨਹੀਂ ਹੈ। ਉਹ ਆਰਕੈਸਟਰਾ ਕਲਚਰ ਸਾਡਾ ਸੱਭਿਆਚਾਰ ਨਹੀਂ ਹੈ, ਉਹ ਬਾਬੇ ਨਾਨਕ ਦਾ ਸੱਭਿਆਚਾਰ ਨਹੀਂ ਹੈ, ਉਹ ਭਗਤ ਸਰਾਭਿਆਂ ਦਾ ਸੱਭਿਆਚਾਰ ਨਹੀਂ ਹੈ। ਪਰ ਜਦੋਂ ਆਪਣਾ ਢਿੱਡ ਪਾਲਣ ਲਈ ਮਜਬੂਰੀ ਵੱਸ ਉਹ ਇਹਨਾਂ ਸਟੇਜਾਂ ਤੇ ਕੁੜੀਆਂ ਨੱਚਦੀਆਂ ਨੇ, ਤਾਂ ਅਸੀਂ ਕੀ ਕਰਦੇ ਹਾਂ? ਚਿੱਟੀਆਂ ਦਾੜ੍ਹੀਆਂ ਵਾਲੇ ਪੋਚਵੀਆਂ ਪੱਗਾਂ ਬੰਨ੍ਹ ਕੇ ਜਦੋਂ ਉਹਨਾਂ ਦੇ ਮੂਹਰੇ ਦੋ ਪੈਗ ਲਾ ਕੇ ਮੁਸਕੜੀਆਂ ਹੱਸਦੇ ਹਾਂ, ਤਾਂ ਤੁਹਾਡੇ ਨਾਲ ਨੱਚਦਾ ਤੁਹਾਡਾ 18 ਸਾਲ ਦਾ ਪੁੱਤ, ਜਦੋਂ ਵਿਆਹ ਦੇ ਵਿੱਚ ਅਖੀਰ 'ਚ ਤੁਸੀਂ ਕਹਿੰਦੇ ਹੋ ਕਿ ਤੁਸੀਂ ਹੁਣ ਸਾਰੇ ਪਾਸੇ ਹੋ ਜਾਓ, ਪਰਿਵਾਰ ਵਾਲੇ ਨੱਚਣਗੇ। ਕੌਣ ਨੱਚਦਾ ਹੈ? ਪਿਓ ਦੇ ਨਾਲ ਧੀ ਨੱਚਦਾ ਹੈ, ਸਹੁਰੇ ਦੇ ਨਾਲ ਨੂੰਹ ਨੱਚਦੀ ਹੈ, ਸਕਾ ਭੈਣ ਤੇ ਭਰਾ ਨੱਚਦੇ ਆ। ਤੇ ਫਿਰ ਗੀਤ ਕੀ ਵੱਜਦਾ ਹੈ ਕਿ 16ਵਾਂ ਵੀ ਟੱਪਿਆ, 17ਵਾਂ ਵੀ ਟੱਪਿਆ, 18ਵੇਂ 'ਚ ਮੁੰਡਾ ਬਦਨਾਮ ਹੋ ਗਿਆ। ਗੁੱਸਾ ਨਾ ਕਰਿਓ, ਇੱਥੇ ਹੱਥ ਧਰ ਕੇ ਵੇਖਿਓ ਕਿ ਨੱਚਦੇ ਹੋ ਕਿ ਨਹੀਂ ਨੱਚਦੇ ਹੋ। ਤੇ ਜਦੋਂ ਇਹ ਬੋਲ ਬੋਲੇ ਜਾਂਦੇ ਨੇ ਤਾਂ ਤੁਹਾਡਾ 18 ਸਾਲ ਦਾ ਪੁੱਤ ਜਿਹੜਾ ਤੁਹਾਡੇ ਨਾਲ ਨੱਚ ਰਿਹਾ ਹੈ, ਉਹ ਉੱਤੇ ਨੂੰ ਮੂੰਹ ਕਰਕੇ, ਬੁਰਰਾ ਕਰਕੇ ਲਲਕਾਰਾ ਮਾਰਦਾ ਹੈ ਕਿ ਬਹੁਤ ਮਾਣ ਵੱਢ ਲਿਆ, ਬੜਾ ਕੁਝ ਖੱਟ ਲਿਆ ਕਿ 18 ਸਾਲ ਦਾ ਹੋ ਗਿਆ ਤੇ ਬਦਨਾਮ ਹੋ ਗਿਆ। ਓਏ ਵਿਚਾਰਿਆ ਕਦੇ, ਸੋਚਿਆ ਕਦੇ ਕਿ ਬਦਨਾਮ ਕਿਵੇਂ ਹੋਊਗਾ ਧੀ ਪੁੱਤ? ਬਦਨਾਮ ਇਸ ਕਰਕੇ ਹੋਊਗਾ, ਉਹ ਨਸ਼ੇ ਕਰੂਗਾ, ਉਹ ਕਿਸੇ ਦੀ ਧੀ ਭੈਣ ਨੂੰ ਛੇੜੂਗਾ, ਉਹ ਕੋਈ ਗਲਤ ਕੰਮ ਕਰੂਗਾ, ਚੋਰੀਆਂ ਕਰੂਗਾ, ਤੇ ਫਿਰ ਇਹਦੇ ਵਿੱਚ ਮਾਣ ਕਰਨ ਵਾਲੀ ਗੱਲ ਹੈ? ਇਹ ਕਿਹੜੀ ਮਾਣ ਕਰਨ ਵਾਲੀ ਗੱਲ ਹੈ? ਇਹ ਸਭ ਤੋਂ ਵੱਡੀ ਸ਼ਰਮ ਕਰਨ ਵਾਲੀ ਗੱਲ ਹੈ। ਪਰ ਮੈਨੂੰ ਐ ਲੱਗਦਾ ਕਿ ਪਿਆਰੇ ਲੋਕੋ, ਬਾਬੇ ਨਾਨਕ ਦੇ ਵਾਰਸੋ, ਇਹਦੇ ਵਿੱਚ ਅਸੀਂ ਕਿਤੇ ਨਾ ਕਿਤੇ ਦੋਸ਼ੀ ਇਸ ਕਰਕੇ ਹਾਂ ਕਿਉਂਕਿ ਅਸੀਂ ਆਪਣੇ ਨਾਲ ਨੱਚਦੇ ਉਸ ਧੀ ਪੁੱਤ ਨੂੰ ਕਦੇ ਇਹ ਨਹੀਂ ਦੱਸਿਆ ਕਿ ਜੇ ਪੁੱਤ ਧੀ 18 ਸਾਲ ਦੀ ਹੋ ਗਈ ਆ ਜਾਂ ਹੋ ਗਿਆ ਤਾਂ ਉਹ ਬਦਨਾਮ ਹੋ ਗਿਆ। ਇਹਦੇ ਵਿੱਚ ਕੋਈ ਬਦਨਾਮੀ ਵਾਲੀ ਗੱਲ ਨਹੀਂ। ਇਹ ਪੰਜਾਬ ਦੀ ਧਰਤੀ ਦਾ ਵਿਰਸਾ ਨਹੀਂ ਹੈ। ਪੰਜਾਬ ਦੀ ਧਰਤੀ ਦਾ ਵਿਰਸਾ ਇਹ ਹੈ ਕਿ ਤੁਹਾਡੀ ਕੌਮ ਦਾ 18.5 ਸਾਲ ਦਾ ਕਰਤਾਰ ਸਿੰਘ ਸਰਾਭਾ ਅਮਰੀਕਾ ਤੋਂ ਵਾਪਸ ਆਉਂਦਾ ਹੈ ਤੇ ਹੱਸਦਾ ਹੱਸਦਾ ਫਾਂਸੀ ਦਾ ਰੱਸਾ ਚੁੰਮ ਜਾਂਦਾ ਹੈ। ਉਹ ਬਦਨਾਮ ਨਹੀਂ ਹੋਊਗਾ, ਉਹ ਰਹਿੰਦੀ ਦੁਨੀਆ ਤੱਕ ਚੇਤੇ ਰਹੂਗਾ। ਇਹ ਹੈ ਪੰਜਾਬ ਦੀ ਧਰਤੀ ਦਾ ਵਿਰਸਾ। ਦੱਸੋ ਖਾਂ ਆਪਣੇ ਧੀਆਂ ਪੁੱਤਾਂ ਨੂੰ, ਦੱਸੂਗਾ ਕੌਣ? ਜੇ ਵਿਚਾਰੋਗੇ ਤਾਂ ਨਾ, ਜੇ ਜਾਣੋਗੇ ਤਾਂ ਨਾ। ਤੁਸੀਂ ਸਾਰੇ ਬੈਠੇ ਹੋ ਸਿਆਣੇ, ਮੈਂ ਕੋਈ ਟੈਸਟ ਨਹੀਂ ਲੈਣਾ ਮਾਸਟਰ ਵਾਂਗੂ, ਪਰ ਮੈਂ ਇੱਕ ਗੱਲ ਪੁੱਛਣੀ ਹੈ ਕਿ ਮੈਨੂੰ ਦੱਸਿਓ ਖਾਂ, ਕਿੰਨਿਆਂ ਨੂੰ ਪਤਾ ਕਿ ਪੰਜਾਬ ਦੀ ਧਰਤੀ ਦਾ ਸਭ ਤੋਂ ਛੋਟੀ ਉਮਰ ਦਾ ਸ਼ਹੀਦ ਕੌਣ ਹੈ? ਦੱਸੋ ਖਾਂ, ਕਿਹਨੂੰ ਪਤਾ ਹੈ? ਆਪਣੇ ਜਵਾਕਾਂ ਨੂੰ ਕੀ ਦੱਸੋਗੇ ਤੁਸੀਂ? ਨਹੀਂ ਦੱਸ ਪਾਓਗੇ ਆਪਾਂ। ਫਿਰ ਜੇ ਨਹੀਂ ਦੱਸ ਪਾਓਗੇ ਤਾਂ ਇਹਨਾਂ ਤੋਂ ਪੁੱਛੋ ਸਹੀ ਕਿ ਕਿਹੜੇ ਗਾਇਕ ਦੇ ਘਰ ਕਿਹੜਾ ਪੁੱਤ ਜੰਮਿਆ, ਕਿਹੜੀ ਧੀ ਜੰਮੀ ਹੈ, ਕੌਣ ਕਿਹਦੇ ਲਈ ਲੜਦਾ ਹੈ, ਕਿਹਦਾ ਗੀਤ ਹੈ, ਸਭ ਤੋਂ ਵੱਧ ਗੀਤ ਕਿਹੜਾ ਚੱਲਿਆ ਹੈ। ਤੇ ਫਿਰ ਅਸੀਂ ਬੁੜਬੁੜ ਕਿਉਂ ਕਰਦੇ ਹਾਂ ਬਈ? ਜੇ ਅਸੀਂ ਇਹਨਾਂ ਨੂੰ ਦੱਸਾਂਗੇ ਨਹੀਂ ਕੁਛ, ਪੜ੍ਹਾਵਾਂਗੇ ਨਹੀਂ, ਗੱਲ ਨਹੀਂ ਕਰਾਂਗੇ। ਪੰਜਾਬ ਦੀ ਧਰਤੀ ਦਾ ਸਭ ਤੋਂ ਛੋਟੀ ਉਮਰ ਦਾ ਸ਼ਹੀਦ ਹੈ ਬਾਬਾ ਬੰਦਾ ਸਿੰਘ ਬਹਾਦਰ ਦਾ 4.5 ਸਾਲ ਦਾ ਪੁੱਤ ਅਜੈ ਵੀਰ ਸਿੰਘ। ਪਤਾ ਹੈ ਕਿਸੇ ਨੂੰ? ਪੜ੍ਹਿਆ ਕਿਸੇ ਨੇ? ਵਿਚਾਰਿਆ, ਜਾਣਿਆ? ਮੈਂ ਤੁਹਾਨੂੰ ਮਿਹਣੇ ਤੇ ਤਾਅਨੇ ਨਹੀਂ ਦੇਣਾ, ਮੈਂ ਚੇਤੰਨ ਕਰਨ ਆਇਆ। ਇਸ ਕਰਕੇ ਕਿ ਤੁਸੀਂ ਕਹਿੰਦੇ ਹੋ ਅਸੀਂ ਨੱਚਣਾ, ਟੱਪਣਾ, ਹੱਸਣਾ, ਖੇਡਣਾ, ਬਥੇਰੇ ਨੱਚ ਟੱਪ ਹੱਸ ਖੇਡ ਲਏ। 76 ਸਾਲ ਹੋ ਗਏ ਸਾਨੂੰ ਨੱਚਦੇ, ਟੱਪਦੇ, ਹੱਸਦੇ, ਖੇਡਦਿਆਂ ਨੂੰ। ਤੁਹਾਡੇ ਤੋਂ ਇਹ ਸੱਭਿਆਚਾਰ ਕਿਉਂ ਦੂਰ ਕੀਤਾ ਜਾ ਰਿਹਾ ਹੈ? ਤੁਹਾਨੂੰ ਕਿਉਂ ਨਹੀਂ ਪਤਾ ਅੱਜ ਬਾਬਾ ਬੰਦਾ ਸਿੰਘ ਬਹਾਦਰ ਦੇ ਪੁੱਤ ਬਾਰੇ? ਤੁਹਾਨੂੰ ਕਿਉਂ ਨਹੀਂ ਪਤਾ ਮਾਈ ਭਾਗੋ ਬਾਰੇ? ਤੁਹਾਨੂੰ ਕਿਉਂ ਨਹੀਂ ਪਤਾ ਬੀਬੀ ਗੁਲਾਬ ਕੌਰ ਬਾਰੇ? ਤੁਹਾਨੂੰ ਕਿਉਂ ਨਹੀਂ ਪਤਾ ਦੁਰਗਾ ਭਾਬੀ ਬਾਰੇ? ਤੇ ਜੇ ਨਹੀਂ ਪਤਾ, ਇਹ ਪਤਾ ਲੱਗ ਗਿਆ ਨਾ, ਤੇ ਤੁਸੀਂ ਜਦੋਂ ਸਰਹੰਦ ਦੇ ਮੇਲੇ ਤੇ ਜਾਓਗੇ ਤਾਂ ਫਿਰ ਸਵਾਲ ਕਰੋਗੇ, ਤੁਹਾਡੇ ਧੀਆਂ ਪੁੱਤਾਂ ਦੇ ਜ਼ਿਹਨ ਦੇ ਵਿੱਚ ਆਏਗਾ ਕਿ ਬਾਬਰ ਅੱਜ ਵੀ ਜਿਉਂਦਾ ਹੈ, ਮੁਗਲ ਅੱਜ ਵੀ ਜਿਉਂਦੇ ਨੇ।
ਐਵੇਂ ਨਹੀਂ ਮਿਟਾਈਆਂ ਜਾ ਰਹੀਆਂ ਨਿਸ਼ਾਨੀਆਂ, ਐਵੇਂ ਨਹੀਂ ਜਲਿਆਂਵਾਲੇ ਬਾਗ ਦੇ ਵਿੱਚੋਂ ਗੋਲੀਆਂ ਦੇ ਨਿਸ਼ਾਨ ਮਿਟਾਏ ਜਾ ਰਹੇ ਨੇ, ਉਹਨੂੰ ਸੈਰਗਾਹ ਬਣਾਇਆ ਜਾ ਰਿਹਾ ਹੈ। ਇਸ ਕਰਕੇ ਕਿ ਤੁਹਾਡੀਆਂ ਧੀਆਂ ਪੁੱਤ ਜਾਣ ਉੱਥੇ, ਬਾਹਾਂ 'ਚ ਬਾਹਾਂ ਪਾ ਕੇ ਮੁੰਡੇ ਕੁੜੀਆਂ ਘੁੰਮਣ, ਉਹ 2 ਰੁਪਈਏ ਦਾ ਖਿੱਲਾਂ ਜਿਹੜੀਆਂ ਉਹਨੂੰ ਪੌਪਕਾਰਨ ਕਹਿ ਕੇ 150 ਰੁਪਈਏ ਦੇ ਖਰੀਦਣ, ਉੱਥੇ ਗੇੜੇ ਦੇ ਸ਼ੇੜੇ ਦੇ ਕੇ ਆ ਜਾਣ, ਉਹ ਕੰਧਾਂ ਵੱਲ ਝਾਤੀ ਨਾ ਮਾਰਨ ਕਿ ਅੱਜ ਵੀ ਡਾਇਰ ਤੇ ਓਡਵਾਇਰ ਜਿਉਂਦਾ ਹੈ। ਇਹ ਤੁਹਾਡੇ ਧੀਆਂ ਪੁੱਤਾਂ ਦੇ ਦਿਲਾਂ ਦੇ ਵਿੱਚੋਂ, ਕੰਨਾਂ ਦੇ ਵਿੱਚੋਂ, ਦਿਮਾਗਾਂ ਦੇ ਵਿੱਚੋਂ ਕੱਢਿਆ ਜਾ ਰਿਹਾ ਹੈ। ਤੇ ਫਿਰ ਜੇ ਕੱਢਿਆ ਜਾਊਗਾ, ਜੇ ਤੁਹਾਡੇ ਵਿੱਚ ਭਗਤ ਸਿੰਘ ਨਹੀਂ ਆਊਗਾ, ਕਰਤਾਰ ਸਿੰਘ ਸਰਾਭਾ ਨਹੀਂ ਆਊਗਾ, ਚਾਰ ਸਾਹਿਬਜ਼ਾਦੇ ਨਹੀਂ ਆਣਗੇ, ਗੁਰੂ ਗੋਬਿੰਦ ਸਿੰਘ ਨਹੀਂ ਆਊਗਾ, ਤੇ ਫਿਰ ਇਹ ਕੋਈ ਘਟੀਆ ਤੇ ਗੰਦੇ ਗੀਤ ਤਾਂ ਸੁਣਨਗੇ ਨਾ ਯਾਰ। ਫਿਰ ਇਹ ਸਾਡੀਆਂ ਧੀਆਂ, ਜੇ ਤੁਸੀਂ ਇਹਨੂੰ ਨਹੀਂ ਪੰਜਾਬ ਦੀ ਧਰਤੀ ਦਾ ਇਤਿਹਾਸ ਪੜ੍ਹਾਓਗੇ, ਤਾਂ ਫਿਰ ਬੀ ਕੌਰ ਨੂੰ ਕਿਉਂ ਨਹੀਂ ਸੁਣਨਗੀਆਂ ਇਹ? ਇਹਨਾਂ ਕੋਲ ਅਲਟਰਨੇਟਿਵ ਕੀ ਹੈ? ਅਸੀਂ ਬੁੜਬੁੜ ਕਰਕੇ ਬਸ ਕਰ ਦੇਣਾ ਚਾਹੁੰਦੇ ਹਾਂ। ਨਹੀਂ, ਸਾਨੂੰ ਇਸ ਗੱਲ ਲਈ ਵਿਸ਼ੇਸ਼ ਧਿਆਨ ਦੇਣਾ ਪੈਣਾ ਹੈ। ਮੈਂ ਨਾਟਕ ਕਰਦਾ, ਨਾਟਕ ਨਾਲ ਜੁੜਿਆ, ਕਲਾ ਨਾਲ ਜੁੜਿਆ, ਇਸ ਲਈ ਮੇਰਾ ਸਰੋਕਾਰ ਬਹੁਤਾ ਸੱਭਿਆਚਾਰ ਦੇ ਨਾਲ ਆ। ਪਰ ਅੱਜ ਜਦੋਂ ਅਸੀਂ ਇਹਨਾਂ ਚੀਜ਼ਾਂ ਤੋਂ ਵਿਹੂਣੇ ਆ, ਜਦੋਂ ਅਸੀਂ ਇਹ ਚੀਜ਼ਾਂ ਵਿਚਾਰਨੀਆਂ ਤੇ ਬੰਦ ਕਰ ਦਿੱਤੀਆਂ, ਮੈਂ ਇੱਕ ਛੋਟੀ ਜਿਹੀ ਘਟਨਾ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦਾ ਹਾਂ। ਇਹ ਕਹਾਣੀ ਨਹੀਂ ਹੈ, ਸੱਚੀ ਘਟਨਾ ਤੁਹਾਨੂੰ ਮੈਂ ਦੱਸਣ ਲੱਗਿਆ। ਮੈਂ ਇੱਕ ਵਿਆਹ ਦੇ ਵਿੱਚ ਗਿਆ, ਮੇਰੀ ਜਾਣ ਪਛਾਣ ਵਾਲੇ ਦਾ ਵਿਆਹ ਸੀ। ਵਿਆਹ ਦੇ ਵਿੱਚ ਜਦੋਂ ਮੈਂ ਕਿਹਾ ਨਾ ਕਿ ਕਹਿ ਦਿੰਦੇ ਹੋ ਕਿ ਬਾਕੀ ਪਾਸੇ ਹੋ ਜਾਣ, ਪਰਿਵਾਰ ਵਾਲੇ ਨੱਚਣਗੇ, ਨੱਚਣ ਲੱਗ ਗਏ। ਭੈਣ ਦੇ ਭਰਾ, ਸਕਾ ਭੈਣ ਭਰਾਈ ਦੋਨੋਂ ਜਣੇ ਨੱਚ ਰਹੇ ਆ ਤੇ ਗੀਤ ਦੇ ਬੋਲਾਂ ਤੇ ਭਰਾ ਭੈਣ ਵੱਲ ਹੱਥ ਕਰਕੇ ਨਾਲ ਗੀਤ ਦੇ ਬੋਲ ਬੋਲ ਰਿਹਾ ਹੈ ਕਿ ਤੂੰ ਨਹੀਂ ਬੋਲਦੀ ਰਕਾਨੇ, ਤੂੰ ਨਹੀਂ ਬੋਲਦੀ, ਤੇਰੇ 'ਚ ਤੇਰਾ ਯਾਰ ਬੋਲਦਾ। ਮਰ ਨਹੀਂ ਗਏ ਅਸੀਂ? ਡੁੱਬ ਨਹੀਂ ਗਏ? ਉਹ ਇਹ ਕਿਹੜਾ ਸੱਭਿਆਚਾਰ ਆ ਓਏ? ਸਾਡੇ ਰਿਸ਼ਤਿਆਂ ਨੂੰ ਇੰਨਾ ਡੇਗਤਾ। ਮੈਂ ਬੱਸ ਦੇ ਵਿੱਚ ਬੈਠਾ, ਬੱਸ ਦੇ ਵਿੱਚ ਤੁਸੀਂ ਜਾਂਦੇ ਹੋ, ਕਿਸੇ ਨੇ ਰੋਕਣ ਦੀ ਕੋਸ਼ਿਸ਼ ਕੀਤੀ? ਕੋਈ ਪਿਓ ਧੀ ਇਕੱਠਾ ਬੈਠਾ ਹੈ, ਨੀਵੀਂ ਪਾ ਕੇ ਬਹਿ ਜਾਂਦਾ ਹੈ। ਮੈਂ ਇੱਕ ਬੱਸ ਦੇ ਵਿੱਚ ਗਿਆ, ਉਹਦੇ ਵਿੱਚ ਗੀਤ ਵੱਜਦਾ ਸੀ, "ਨੀ ਅਸੀਂ ਤੇਰੇ ਅੱਜ ਯਾਰ ਗਿਣੇ, ਸਾਡੇ ਸਣੇ 17।" ਓਏ ਪੰਜਾਬੀਓ, ਓਏ ਸ਼ਰਮ ਕਰੋ ਓਏ, ਓਏ ਹੋਸ਼ ਕਰ ਲੋ। ਉਹ ਕਿਹੜੇ ਪੰਜਾਬ ਦੀ ਧੀ ਭੈਣ ਦੇ, ਸਾਡੀਆਂ ਧੀਆਂ ਭੈਣਾਂ ਦੇ 17-17 ਯਾਰ ਹੋਣੇ ਚਾਹੀਦੇ ਆ? ਤੇ ਫਿਰ ਅਸੀਂ ਕਾਹਦੇ ਲਈ ਐਂ ਕਹੀ ਜਾਂਦੇ ਹਾਂ ਅਣਖਾਂ ਵਾਲੇ ਆ? ਜਿੱਥੇ ਬੋਲਣਾ ਉੱਥੇ ਬੋਲਦੇ ਨਹੀਂ, ਜਿੱਥੇ ਰੋਕਣਾ ਉੱਥੇ ਰੋਕਦੇ ਨਹੀਂ। ਕਿ ਜੇ ਨਹੀਂ ਰੋਕੋਗੇ ਤਾਂ ਤੁਹਾਡੀਆਂ ਨਸਲਾਂ ਵੀ ਖਤਮ ਹੋਣਗੀਆਂ। ਜ਼ਮੀਨਾਂ ਤੇ ਫਸਲਾਂ ਨੂੰ ਤਾਂ ਖਤਮ ਕਰਨ ਦਾ ਤਹੱਈਆ ਇਹਨਾਂ ਨੇ ਕਰ ਲਿਆ ਵਾ। ਸਾਨੂੰ ਵਿਚਾਰਨਾ ਪਊਗਾ, ਸੋਚਣਾ ਪਊਗਾ। ਤੁਹਾਡਾ ਬੜਾ ਅਮੀਰ ਵਿਰਸਾ ਹੈ। ਮੈਂ ਗੱਲ ਕਰ ਰਿਹਾ ਸੀ ਬਾਬਾ ਬੰਦਾ ਸਿੰਘ ਬਹਾਦਰ ਦੀ। 4.5 ਸਾਲ ਦਾ ਪੁੱਤ ਜਦੋਂ ਫੜ ਕੇ ਲੈ ਕੇ ਗਏ ਜੰਮੂ ਦੇ ਕਿਲੇ ਚੋਂ ਬਾਬਾ ਬੰਦਾ ਸਿੰਘ ਬਹਾਦਰ ਨੂੰ, ਮੁਗਲ ਬਾਦਸ਼ਾਹ ਦੇ ਦਰਬਾਰ 'ਚ ਪੇਸ਼ ਕੀਤਾ। ਬਾਬਾ ਬੰਦਾ ਸਿੰਘ ਬਹਾਦਰ ਦੀ ਗੋਦੀ 'ਚ ਬੈਠਾ 4.5 ਸਾਲ ਦਾ ਪੁੱਤ।
ਮੁਗਲ ਬਾਦਸ਼ਾਹ ਨੇ ਖੰਜਰ ਸੁੱਟਿਆ ਬਾਬਾ ਬੰਦਾ ਸਿੰਘ ਬਹਾਦਰ ਵੱਲ। ਕਹਿੰਦਾ, ਬਾਬਾ ਬੰਦਾ ਸਿੰਘ ਬਹਾਦਰ, ਤੇਰਾ ਪੁੱਤ ਤੇਰੀ ਗੋਦੀ 'ਚ ਬੈਠਾ, ਇਹਨੂੰ ਜ਼ਬਾਹ ਕਰ। ਇਸਲਾਮ ਦੇ ਵਿੱਚ 40 ਤਸੀਹੇ ਹੁੰਦੇ ਨੇ, 40 ਚੋਂ ਦੋ ਨੇ, ਜ਼ਬਾਹ ਕਰਨਾ ਤੇ ਹਲਾਲ ਕਰਨਾ। ਹਲਾਲ ਕਰਨਾ ਗਲ ਵੱਢਣਾ, ਜ਼ਬਾਹ ਕਰਨਾ ਪੇਟ ਪਾੜਨਾ। ਉਹਨੂੰ ਕਿਹਾ, ਜ਼ਬਾਹ ਕਰ ਆਪਣੇ ਪੁੱਤ ਨੂੰ। ਬਾਬਾ ਬੰਦਾ ਸਿੰਘ ਬਹਾਦਰ ਨੇ ਜਵਾਬ ਦਿੱਤਾ, ਮੁਗਲ ਬਾਦਸ਼ਾਹ, ਅੱਜ ਮੇਰੀ ਗੋਦੀ ਦੇ ਵਿੱਚ ਮੇਰਾ ਆਪ ਦਾ ਪੁੱਤ ਬੈਠਾ ਹੈ, ਜੇ ਮੇਰੀ ਗੋਦੀ 'ਚ ਕਿਤੇ ਤੇਰਾ ਪੁੱਤ ਵੀ ਬੈਠਾ ਹੁੰਦਾ ਤਾਂ ਵੀ ਮੈਨੂੰ ਜ਼ਬਾਹ ਨਾ ਕਰਦਾ। ਇਹ ਪੰਜਾਬ ਦਾ ਵਿਰਸਾ ਹੈ। ਬਾਬਾ ਬੰਦਾ ਸਿੰਘ ਬਹਾਦਰ ਡਰਦਾ ਨਹੀਂ ਸੀ, ਉਹ ਮੁਕਾਬਲਾ ਕਰ ਸਕਦਾ ਸੀ। ਉਹਨੇ ਇੱਕੋ ਹੀ ਗੱਲ ਕਹੀ, ਤੂੰ ਸਾਡਾ ਸਬਰ ਪਰਖ, ਅਸੀਂ ਤੇਰਾ ਜ਼ਬਰ ਪਰਖਾਂਗੇ। ਤੇ ਜ਼ਬਰ ਪਰਖਿਆ। ਸਭ ਤੋਂ ਪਹਿਲਾਂ, ਇਹ ਮੈਂ ਕਹਾਣੀ ਨਹੀਂ ਦੱਸ ਰਿਹਾ ਤੁਹਾਨੂੰ, ਇਹ ਤੁਹਾਡੀ ਧਰਤੀ ਦਾ ਕਿੱਸਾ ਇਤਿਹਾਸ ਹੈ ਕਿ ਸਭ ਤੋਂ ਪਹਿਲਾਂ ਉਸ 4.5 ਸਾਲ ਦੇ ਪੁੱਤ ਅਜੈ ਵੀਰ ਸਿੰਘ ਦਾ ਕਾਲਜਾ ਕੱਢਿਆ ਮੁਗਲ ਬਾਦਸ਼ਾਹ ਨੇ ਤੇ ਬਾਬਾ ਬੰਦਾ ਸਿੰਘ ਬਹਾਦਰ ਦੇ ਮੂੰਹ ਵਿੱਚ ਤੁੰਨ ਦਿੱਤਾ ਸੀ, ਉਹਨੇ ਸੀ ਤੱਕ ਨਹੀਂ ਕੀਤੀ ਸੀ। ਇਹ ਸਾਡਾ ਵਿਰਸਾ ਹੈ ਤੇ ਸਾਡੇ ਵਿਰਸੇ ਨੂੰ ਚਿੱਟੇ ਨੇ ਰੋੜ੍ਹ ਦਿੱਤਾ ਹੈ, ਸਾਡੇ ਵਿਰਸੇ ਨੂੰ ਘਟੀਆ ਤੇ ਗੰਦੇ ਗੀਤਾਂ ਨੇ ਰੋੜ੍ਹ ਦਿੱਤਾ ਹੈ। ਇਹ ਵਿਚਾਰਨ ਦਾ ਮਸਲਾ ਹੈ। ਆਹ ਜਿਹੜਾ ਨਾਟਕ ਮੈਂ ਤੁਹਾਡੇ ਨਾਲ ਸਾਂਝਾ ਕਰਨ ਲੱਗਿਆ, ਇਹਦੇ ਵਿੱਚ ਦੋ ਘਟਨਾਵਾਂ ਅਸੀਂ ਸੱਚੀਆਂ ਲਈਆਂ ਸੀ, ਦੋ ਘਟਨਾਵਾਂ। ਪਰ ਜਿਹੜੇ ਜਿਹੜੇ ਪਿੰਡ ਜਦੋਂ ਜਦੋਂ ਜਾਂਦੇ ਗਏ ਤਾਂ ਸਾਰੇ ਪਿੰਡਾਂ ਦੇ ਵਿੱਚੋਂ ਉਹ ਕਹਾਣੀਆਂ, ਘਟਨਾਵਾਂ, ਇਹ ਸਾਡੀ ਗੱਲ ਹੈ ਯਾਰ, ਇਹ ਸਾਡੇ ਘਰ ਦੀ ਕਹਾਣੀ ਹੈ। ਪਰਸੋਂ ਮੈਂ ਮੰਡਵੀ ਨਾਟਕ ਕਰਕੇ ਆਇਆ, ਬਿਲਕੁਲ ਖਨੌਰੀ ਦੇ ਬਾਰਡਰ ਤੇ ਹੈ, ਤੇ ਉਹਨਾਂ ਨੇ ਮੈਨੂੰ ਬੇਨਤੀ ਕਰਕੇ, ਨਾਟਕ ਖਤਮ ਹੋਣ ਤੋਂ ਬਾਅਦ ਪ੍ਰਬੰਧਕਾਂ ਨੇ ਕਿਹਾ, 5 ਮਿੰਟ ਬੇਨਤੀ ਕਰ ਦਿਓ, ਇਹ ਸਾਡੇ ਘਰ ਦੇ ਘੱਟੋ ਘੱਟ 20 ਪਰਿਵਾਰਾਂ ਦੀ ਕਹਾਣੀ ਤੁਸੀਂ ਪੇਸ਼ ਕਰਤੀ ਤੇ ਉਹਨਾਂ ਨੂੰ ਵੀ ਪਤਾ ਲੱਗ ਗਿਆ, ਉਹਨਾਂ ਨੂੰ ਬੇਨਤੀ ਕਰ ਦਿਓ ਕਿ ਯਾਰ ਰੱਬ ਦੇ ਵਾਸਤੇ ਚਿੱਟਾ ਛੱਡ ਦਿਓ। ਤਰਲੇ ਕਰਦੇ ਆ ਮਾਂ-ਬਾਪ। ਆਹ ਜਿਹੜਾ ਇੱਕ ਇਹਦੇ ਵਿੱਚ ਕਹਾਣੀ ਹੈ ਜਿਹਨੇ ਪੁੱਤ ਨੇ ਆਪਣੀ ਮਾਂ ਨੂੰ ਮਾਰਿਆ ਹੈ, ਮੈਂ ਬਾਅਦ ਦੇ ਵਿੱਚ ਦੱਸੂੰਗਾ ਸਾਰਾ ਕੁਝ। ਮੇਰੇ ਇਲਾਕੇ ਦੀ ਇੱਕ ਛੋਟੀ ਜਿਹੀ ਘਟਨਾ ਸਾਂਝੀ ਕਰਕੇ ਮੈਂ ਖਤਮ ਕਰੂੰਗਾ। ਥੋੜ੍ਹਾ ਜਿਹਾ ਵਿਚਾਰ ਲਿਓ ਤੁਸੀਂ ਵੀ, ਵੀ ਕਿੱਥੇ ਤੱਕ ਆਪਾਂ ਪਹੁੰਚ ਗਏ ਹਾਂ। ਇੱਕੋ ਹੀ ਘਟਨਾ ਵਾ, ਹਜ਼ਾਰਾਂ ਘਟਨਾ ਮੇਰੇ ਕੋਲ ਨੇ। ਜਦੋਂ ਮੈਂ ਨਾਟਕ ਲਿਖਿਆ ਸੀ, ਮੈਂ ਬੜੀ ਵੱਡੀ ਰਿਸਰਚ ਕੀਤੀ ਹੈ ਇਹਦੇ ਲਈ। ਉਹ ਘਟਨਾ ਇਹ ਹੈ ਕਿ ਅੱਜ ਤੋਂ 2 ਸਾਲ ਪਹਿਲਾਂ, ਜਿਵੇਂ ਮੈਂ ਦੱਸਿਆ, ਸਤਲੁਜ ਦਾ ਕੰਢਾ ਸਾਡਾ, ਉਸ ਬੇਟ ਏਰੀਏ ਦੇ ਵਿੱਚ ਰੋਜ਼ ਦੋ, ਤਿੰਨ, ਤਿੰਨ, ਚਾਰ, ਪੰਜ ਮੌਤਾਂ ਡੇਲੀ ਹੁੰਦੀਆਂ, ਨਾਰਮਲ ਗੱਲ ਹੋ ਚੁੱਕੀ ਹੈ। ਉੱਥੇ ਤਿੰਨ ਮੁੰਡੇ ਇਕੱਠੇ ਮਰ ਗਏ ਇੱਕੋ ਹੀ ਦਿਨ, 20 ਤੇ 21 ਸਾਲ ਦੇ, ਦੋ 21 ਸਾਲ ਦਾ, ਇੱਕ 20 ਸਾਲ ਦਾ, ਤੇ ਦੋਵਾਂ ਦੇ ਸਰਿੰਜਾਂ ਵਿੱਚੇ ਹੀ ਰਹਿ ਗਈਆਂ। ਨਸ਼ੇ ਦਾ ਟੀਕਾ ਲਾਇਆ, ਵਿੱਚੇ ਹੀ ਸਰਿੰਜ ਰਹਿ ਗਈ, ਉੱਥੇ ਹੀ ਮਰ ਗਏ। ਉਹਨਾਂ ਨੇ ਉੱਥੇ ਇੱਕ ਡੈਮੋਨਸਟ੍ਰੇਸ਼ਨ ਰੱਖਿਆ, ਇੱਕ ਜਾਗਰਤਿਕ ਮਾਰਚ ਰੱਖਿਆ ਤੇ ਮੈਨੂੰ ਵੀ ਬੋਲਣ ਲਈ ਉਹਨਾਂ ਨੇ ਸੱਦਿਆ ਬਤੌਰ ਬੁਲਾਰਾ। ਤੇ ਜਦੋਂ ਅਸੀਂ ਉੱਥੇ ਉਸ ਪ੍ਰੋਗਰਾਮ ਨੂੰ ਸ਼ੁਰੂ ਕਰਨ ਲੱਗੇ ਤੇ ਮੇਰਾ ਇੱਕ ਅਧਿਆਪਕ ਦੋਸਤ ਮੇਰੇ ਕੋਲ ਆਇਆ, ਉਹ ਕਹਿੰਦਾ, "ਭਾਜੀ, ਮੈਂ ਤੁਹਾਨੂੰ ਇੱਕ ਗੱਲ ਦੱਸਣੀ ਹੈ ਇੱਥੋਂ ਦੀ।" ਮੈਂ ਕਿਹਾ, "ਦੱਸੋ।" ਉਹ ਕਹਿੰਦਾ, "ਜਿਹੜਾ ਇਹ ਕਸਬਾ ਨਾ, ਇੱਥੇ ਮੇਰੇ ਭਰਾ ਦੀ ਦੁਕਾਨ ਆ ਮੋਬਾਈਲਾਂ ਦੀ, ਉਹ ਜਿਹੜੀ ਦੁਕਾਨ ਜਿੱਥੇ ਹੈਗੀ ਆ, ਉਹਨਾਂ ਕੋਲੇ ਪੰਜ ਛੇ ਦੁਕਾਨਾਂ ਇਕੱਠੀਆਂ ਨੇ ਤੇ ਉਹਨਾਂ ਕੋਲੇ ਵਾਸ਼ਰੂਮ ਕਰਨ ਨੂੰ ਕੋਈ ਜਗ੍ਹਾ ਨਹੀਂ ਹੈ। ਤੇ ਇਹਨਾਂ ਨੇ ਦੁਕਾਨਾਂ ਨੂੰ ਰੰਗ ਕਰਾਇਆ, ਰੋਗਨ ਕਰਾਇਆ, ਸਫੇਦੀ ਕਰਾਈ ਤੇ ਜਦੋਂ ਬਾਲਟੀ ਕੁ ਵਿਹਲੀ ਹੋ ਗਈ, ਉਹ ਦੁਕਾਨ ਦੇ ਪਿੱਛੇ ਵਾਸ਼ਰੂਮ ਕਰਨ ਲਈ, ਪਿਸ਼ਾਬ ਕਰਨ ਲਈ ਰੱਖਤੀ ਵੀ ਜਦੋਂ ਭਰੂਗੀ ਤਾਂ ਦੂਰ ਕਿਤੇ ਉਹਨੂੰ ਡੋਲ੍ਹ ਦਾਂਗੇ ਜਾ ਕੇ। ਹੁਣ ਜਿਹੜਾ ਚਿੱਟਾ ਦਿੰਦੇ ਆ, ਵੇਚਦੇ ਆ, ਖਾਂਦੇ ਆ, ਉਹ ਐਂ ਤਾਂ ਹੈ ਨਹੀਂਗਾ। ਸਿਸਟਮ ਨੂੰ ਸਾਰਾ ਕੁਝ ਪਤਾ ਹੈ। ਇਹ ਭੁਲੇਖਾ ਸਾਡਾ ਵੀ ਕਿਸੇ ਨੇ ਰੋਕਣਾ। ਉਹ ਜੇ ਤਾਂ ਸਭ ਤੋਂ ਵੱਡੀਆਂ ਸੌਹਾਂ ਖਾ ਕੇ ਇੱਕ ਦਿਨ ਨਹੀਂ ਇਦਾਂ ਦਾ ਆਇਆ, ਵਧਿਆ ਦਿਨੋਂ ਦਿਨ 2012 ਤੋਂ ਲੈ ਕੇ 2024 ਤੱਕ ਪੰਜਾਬ ਦੀ ਧਰਤੀ ਤੇ ਜਦੋਂ ਖਾੜਕੂਵਾਦ ਚੱਲਿਆ, 25,000 ਮਾਵਾਂ ਦੇ ਪੁੱਤ ਮਾਰੇ ਗਏ ਆ, 25,000। ਤੇ ਸਰਕਾਰੀ ਅੰਕੜੇ ਆ ਕਿ 2022 ਤੱਕ 59,000 ਮਾਵਾਂ ਦੇ ਧੀ ਤੇ ਪੁੱਤ ਨਸ਼ੇ ਦੀ, ਚਿੱਟੇ ਦੀ ਭੇਂਟ ਚੜ੍ਹ ਚੁੱਕੇ ਆ। ਜਿਹੜੇ ਗੈਰ ਸਰਕਾਰੀ ਅੰਕੜੇ ਹੋਣਗੇ, ਪਤਾ ਨਹੀਂ ਕਿੰਨੇ ਕੁ ਹੋਣਗੇ। ਤੇ ਜਦੋਂ ਉਹਨਾਂ ਨੇ ਉਹ ਵਾਸ਼ਰੂਮ ਉੱਥੇ ਰੱਖਿਆ, ਉਹਦੇ ਵਿੱਚ ਬਾਲਟੀ ਰੱਖੀ, ਉਹਦੇ 'ਚ ਉਹ ਦੁਕਾਨਦਾਰ ਵਾਸ਼ਰੂਮ ਕਰ ਜਾਂਦੇ, ਪਿਸ਼ਾਬ ਕਰ ਜਾਂਦੇ। ਜਿਹੜਾ ਚਿੱਟਾ ਵੇਚਣ ਵਾਲੇ ਤੇ ਖਰੀਦਣ ਵਾਲੇ, ਉਹਨਾਂ ਨੇ ਕੀ ਕਰਨਾ ਕਿ ਚਲਦੇ ਚਲਦੇ ਨੇ ਪੁੜੀ ਫੜ ਲੈਣੀ ਆ, ਪੈਸੇ ਲੈ ਲੈਣੇ ਆ ਤੇ ਚਿੱਟਾ ਫੜ ਲੈਣਾ। ਹੁਣ ਚਿੱਟਾ ਦਾ ਟੀਕਾ ਲਾਉਣ ਲਈ ਤਾਂ ਲਿਕੁਇਡ ਚਾਹੀਦਾ ਹੈ ਨਾ, ਪਾਣੀ ਚਾਹੀਦਾ ਹੈ। ਤੇ ਟੂਟੀ ਤੋਂ ਪਾਣੀ ਲੈਣਗੇ ਤਾਂ ਉਹਦਾ ਇੱਕ ਨੁਕਸਾਨ ਹੋਊਗਾ, ਪਤਾ ਲੱਗ ਜੂਗਾ ਲੋਕਾਂ ਨੂੰ। ਤੇ ਉਹਨਾਂ ਨੇ ਕੀ ਕੀਤਾ? ਨਾਯਾਬ ਨਵਾਂ ਢੰਗ, ਅਜੀਬੋ ਗਰੀਬ, ਕਿ ਉਹ ਚਿੱਟੇ ਨੂੰ ਟੀਕਾ ਲਾਉਣ ਦੇ ਲਈ ਪਹਿਲਾਂ ਬਾਲਟੀ ਦੇ ਵਿੱਚੋਂ ਪਾਣੀ ਦੀ ਥਾਂ ਤੇ ਪਿਸ਼ਾਬ ਦਾ ਟੀਕਾ ਭਰਦੇ, ਉਹਦੇ 'ਚ ਚਿੱਟਾ ਮਿਲਾ ਕੇ ਤੇ ਆਪਣੀਆਂ ਨਾੜਾਂ ਦੇ ਵਿੱਚ ਲਾਉਂਦੇ। ਪੰਜਾਬੀਓ, ਆਪਾਂ ਕਿੱਥੇ ਪਹੁੰਚ ਗਏ? ਅਸੀਂ ਕਿਵੇਂ ਉਮੀਦ ਕਰਾਂਗੇ ਕਿ ਸਾਡੇ ਧੀਆਂ ਪੁੱਤ ਜਿਹੜੇ ਆ, ਉਹ ਜ਼ੁਲਮ ਨਾਲ ਲੜਨਗੇ? ਕੁਝ ਚਿੱਟੇ ਨੇ ਖਾ ਲਏ, ਕੁਝ ਜਹਾਜ਼ਾਂ 'ਚ ਚੜ੍ਹ ਗਏ, ਕੁਝ ਸਾਡੇ ਇਹਨਾਂ ਗਾਇਕਾਂ ਤੇ ਕਲਾਕਾਰਾਂ ਨੇ ਟਕੂਏ, ਗੰਡਾਸੀਆਂ, ਬੰਦੂਕਾਂ, ਚਿੱਟੇ, ਸਭ ਕੁਝ ਪਰੋਸਤਾ ਸਾਡੇ ਘਰਾਂ ਦੇ ਵਿੱਚ। ਸੋਚਣ ਤੇ ਵਿਚਾਰਨ ਦੀ ਲੋੜ ਆ।